ਕਸ਼ਮੀਰ ਦੇ ਪੰਡਤ ਪੂਰੇ ਭਾਰਤ ਵਰਸ਼ ਵਿੱਚੋਂ ਹੋਰ ਕਿਸੇ ਦੁਆਰੇ ਤੇ ਨਹੀਂ ਜਾ ਰਹੇ। ਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਘਰ ਵਿੱਚ ਅਨੰਦਪੁਰੀ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਰਨ ਵਿੱਚ ਆ ਰਹੇ ਨੇ, ਤੇ ਉਹ ਇਤਿਹਾਸ ਦੇ ਇਹਨਾਂ ਪੰਨਿਆਂ ਤੋਂ ਜਾਣੂ ਹੁੰਦੇ ਹੋਏ, ਸਿਧਾਂਤ ਦੀ ਇਸ ਵਿਚਾਰਧਾਰਾ ਤੋਂ ਵੀ ਇਸੇ ਘਰ ਵਿੱਚੋਂ ਬਾਬਰ ਨੂੰ ਜਾਬਰ ਆਖਿਆ ਗਿਆ, ਇਹੀ ਘਰ ਹੈ ਜਿੱਥੇ ਦੂਸਰੇ ਪਾਤਸ਼ਾਹ ਦੇ ਵੇਲੇ ਹੁਮਾਯੂੰ ਨੂੰ ਕਿਹਾ ਗਿਆ ਸੀ ਵੀ ਜੰਗ ਦੇ ਮੈਦਾਨ ਵਿੱਚ ਤੇਰੀ ਤਲਵਾਰ ਕਿੱਥੇ ਸੀ। ਇਹੀ ਘਰ ਦਿਖਿਆ ਉਹਨਾਂ ਨੂੰ ਜਿੱਥੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਮੁਗਲ ਹਕੂਮਤ ਦੇ ਵਿਰੁੱਧ ਤੱਤੀਆਂ ਤਵੀਆਂ ਤੇ ਬੈਠ ਕੇ ਸ਼ਹੀਦ ਹੋਏ। ਔਰ ਇਤਿਹਾਸ ਦੇ ਪੰਨਿਆਂ ਤੋਂ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਇਹੀ ਘਰ ਹੈ ਜਿਸ ਨੇ ਮੁਗਲ ਸਾਮਰਾਜ ਦੇ ਵਿਰੁੱਧ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਵੇਲੇ ਦੀਆਂ ਜੰਗਾਂ ਵੀ ਹੁੰਦੀਆਂ ਨੇ। ਇਹ ਸਾਰਾ ਇਤਿਹਾਸ ਵਾਚਦੇ ਹੋਏ ਵੀ ਜੇ ਸਾਡੇ ਉੱਤੇ ਕੋਈ ਹੁਣ ਅਤਿਆਚਾਰ ਔਰੰਗਜ਼ੇਬ ਵੱਲੋਂ ਕੀਤੇ ਜਾ ਰਹੇ ਹਨ ਤੇ ਸਾਡੀ ਹੋਰ ਕਿਸੇ ਨੇ ਬਾਂਹ ਫੜਨੀ ਕੋ ਨਹੀਂ, ਕਿਸੇ ਨੇ ਆਵਾਜ਼ ਬੁਲੰਦ ਕਰਨੀ ਕੋ ਨਹੀਂ। ਉਹਨਾਂ ਨੂੰ ਇੱਕੋ ਇੱਕ ਘਰ ਦਿਖਿਆ, ਗੁਰੂ ਨਾਨਕ ਸਾਹਿਬ ਦਾ ਇਹ ਘਰ, ਨੰਦਾਂ ਦੀ ਪੁਰੀ ਦਿਖੀ, ਜਿੱਥੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਦੇ ਨੇ, ਚੰਗੀ ਵਿਚਾਰਧਾਰਾ।